ਚੱਕ ਲੈ ਉੱਤੇ।
ਵੱਢਿਆ ਨਾ ਗਿਆ ਫੇਰ ਬਸ। ਇਹ ਆ ਦੇਖ, ਆ ਰਿਹਾ, ਆ ਰਿਹਾ, ਆ ਰਿਹਾ ਦੋ।
ਇਹ ਕੀ ਬਣਿਆ?
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਅੱਜ ਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਹਾਂ। ਸੋ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ। ਸੋ ਅੱਜ ਬਣਾਉਣ ਲੱਗੇ ਅਸੀਂ, ਉਹ ਸਾਡਾ ਕਾਕਾ ਲੈ ਗਿਆ, ਉਹ ਲੈ ਗਿਆ, ਉਹ ਲੈ ਗਿਆ, ਕਾਕਾ ਲੈ ਗਿਆ ਸਾਡਾ, ਉਹ ਜਾਂਦੀ ਕਾਕਾ ਲੈ ਗਿਆ।
ਅੱਜ ਵਾਲੇ ਵਲੋਗ 'ਚ ਕਹਿੰਦੇ ਸੀਗੇ ਤੁਸੀਂ ਉਹਨੂੰ ਕੱਲਾ ਛੱਡ ਦਿੰਦੇ ਆ, ਅਸੀਂ ਕੱਲਾ ਨਹੀਂ ਛੱਡਦੇ, ਉਹ ਤਾਈ ਘਰੇ ਚੱਲ ਜਾਂਦਾ ਵਾ।
ਹਾਂ, ਅਸੀਂ ਇਕੱਲਾ ਨਹੀਂ ਛੱਡਦੇ ਕਾਕੂ ਨੂੰ, ਕਾਕੂ ਨੂੰ ਇਕੱਲਾ ਨਹੀਂ ਛੱਡ ਸਕਦੇ, ਛੋਟਾ ਜਿਹਾ ਨਾ। ਜਦੋਂ ਅਸੀਂ ਅੰਦਰ ਬਾਹਰ ਹੁੰਦੇ ਆ ਨਾ, ਜਿਵੇਂ ਅਸੀਂ ਬਾਹਰ ਜਾਣਾ ਹੁੰਦਾ ਤਾਂ ਅਸੀਂ ਤਾਏ ਹੁਣਾਂ ਨੂੰ ਆਵਾਜ਼ ਮਾਰ ਦਿੰਦੇ ਆ ਜਾਂ ਉਧਰ ਫੜਾ ਆਉਂਦੇ ਹੁੰਦੇ ਆ, ਜਾਂ ਤਾਂ ਭਾਬੀ ਹੁਣੀ ਵੈਸੇ ਆ ਹੀ ਜਾਂਦੇ ਹੁੰਦੇ ਲਗਭਗ, ਤੇ ਆ ਜਾਂਦੇ ਹੁੰਦੇ ਆ ਜਾਂ ਇੱਥੇ ਖੇਡ ਲੈਂਦੇ ਹੁੰਦੇ ਜਾਂ ਉਧਰ ਹੀ ਲੈ ਜਾਂਦੇ ਹੁੰਦੇ ਆ ਕਾਕੂ ਨੂੰ। ਅਸੀਂ ਇਕੱਲਾ ਨਹੀਂ ਛੱਡਦੇ ਕਾਕੂ, ਇਕੱਲਾ ਛੱਡਣ ਵਾਲੀ ਚੀਜ਼ ਹੈ ਭਲਾ? ਨਿੱਕਾ ਜਿਹਾ ਤਾਂ ਹੈਗਾ ਉਹ ਹਜੇ, ਹਨਾ। ਤੇ ਹੁਣ ਬਣਾਉਣ ਲੱਗੀ ਸਰਵ ਮੇਰੇ ਲਈ ਸੇਬ ਭਾਜੀ।
ਹਮ।
ਸੇਬ ਭਾਜੀ ਪਹਿਲੀ ਵਾਰ ਬਣਾਉਣਾ, ਦੂਜੀ ਵਾਰ, ਦੂਜੀ ਵਾਰ ਉਧਰ ਸਵਾਦ ਬਣਾਈ ਸੀ ਕਿ ਨਹੀਂ ਬਣੀ ਸੀ?
ਦੂਜੀ ਵਾਰ। ਵਧੀਆ ਬਣੀ ਸੀ।
ਹੋਟਲ ਵਾਲੀ ਵਧੀਆ ਬਣੀ ਸੀ, ਹੋਟਲ 'ਚ ਬਣਾਈ ਸੀ ਅਸੀਂ ਉਧਰ।
ਹੋਟਲ ਤੋਂ ਤਾਂ ਫਿਰ ਉਹਨਾਂ ਨੂੰ ਪਾਉਂਦੀ, ਆਪਾਂ ਤਾਂ ਟਰਾਈ ਕੀਤਾ ਸੀ, ਫਿਰ ਵੀ ਵਧੀਆ ਬਣੀ ਸੀ।
ਸੋ ਸੇਬ ਭਾਜੀ ਕਿਹਨੇ ਕਿਹਨੇ ਖਾਧੀ ਆ ਜਾਂ ਕਿਸੇ ਨੂੰ ਨਹੀਂ ਬਣਾਉਣੀ ਆਉਂਦੀ ਤਾਂ ਸੋ ਜੀ ਬਣਾ ਕੇ ਦੇਖਦੇ ਹਾਂ, ਮਤਲਬ ਬਣਾ ਕੇ ਦਿਖਾਉਂਦੇ ਹਾਂ। ਪਹਿਲੀ ਵਾਰ ਤੁਹਾਨੂੰ ਠੀਕ ਬਣੀ ਸੀਗੀ, ਅੱਜ ਦੇਖਦੇ ਹਾਂ। ਅਗਰ ਸਵਾਦ ਨਹੀਂ ਬਣੀ ਤਾਂ ਤੁਸੀਂ ਪਲੀਜ਼ ਉਹ ਕਰ ਲਿਓ, ਐਡਜਸਟ ਕਰ ਲਿਓ, ਠੀਕ ਆ। ਸੋ ਅਸੀਂ ਬਣਾਉਣ ਲੱਗੇ ਹੁਣ ਸੇਬ ਭਾਜੀ। ਮੰਮੀ ਉਹ ਬਾਹਰ ਬੈਠੀ ਗੱਲਾਂ ਕਰੀ ਜਾਂਦੀ ਆ ਦੇਖੋ।
ਭੁਜੀਆ ਲਿਆ ਦੋ।
ਤੇ ਰੋਟੀ ਖਾਣੀ ਹੈ ਬਸ ਅਸੀਂ ਹੁਣ ਸੇਬ ਭਾਜੀ ਬਣਾ ਕੇ ਫਿਰ ਰੋਟੀ ਖਾਣੀ ਹੈ। ਰਾਤ ਬਤਾਊਂ ਦੀ ਸਬਜ਼ੀ ਸੀ, ਮੇਰਾ ਖਾਣ ਨੂੰ ਜੀ ਨਹੀਂ ਕਰਦਾ, ਤਾਂ ਕਰਕੇ ਆਪਾਂ ਨਿਊ ਸਬਜ਼ੀ ਬਣਾਉਂਦੇ ਹਾਂ। ਸੋ ਥੋੜਾ ਸਾ ਡਾਲेंगे इसमें तेल ਸਵਾਦ ਅਨੁਸਾਰ।
ਹਮ।
ਅਸੀਂ ਇੱਕ ਚੀਰਿਆ ਗੰਢਾ, ਇੱਕ ਚੀਰਿਆ ਟਮਾਟਰ, ਆ ਭੁਜੀਆ ਸੇਬ, ਮਤਲਬ ਭੁਜੀਆ ਆਪਾਂ ਕੋਈ ਵੀ ਯੂਜ਼ ਕਰ ਸਕਦੇ ਹਾਂ।
ਬਟ ਉਹਦੇ ਲਈ ਆਉਂਦਾ ਵਾ ਅਲੱਗ ਸਪੈਸ਼ਲ।
ਹੂੰ
ਇਹਨਾਂ 'ਚ ਜਿੱਦਾਂ ਨਮਕ ਮਿਰਚ ਥੋੜਾ ਜ਼ਿਆਦਾ ਹੁੰਦਾ ਵਾ, ਉਹ ਥੋੜਾ।
ਉਹ ਥੋੜਾ ਸਿੰਪਲ ਜਿਹਾ ਹੁੰਦਾ, ਮਤਲਬ ਨਮਕ ਮਿਰਚ ਨਹੀਂ ਹੁੰਦਾ ਉਹ 'ਚ। ਤੇ ਆਪਾਂ ਭੁਜੀਆ ਕੋਈ ਵੀ ਯੂਜ਼ ਕਰ ਸਕਦੇ ਹਾਂ, ਆਪਾਂ ਆ ਕਰਾਂਗੇ ਕੋਈ ਵੀ ਕੋਈ ਵੀ ਕਰ ਸਕਦੇ ਇਸ ਭੁਜੀਆ ਯੂਜ਼। ਨਾਰਮਲ ਭੁਜੀਆ ਹੁੰਦਾ ਜਿਹੜਾ ਆਪਾਂ ਚਾਹ ਨਾਲ ਖਾਈਦਾ ਨਾਰਮਲ। ਤੇ ਦੇਖਦੇ ਹਾਂ ਵੀ ਕਿੱਦਾਂ ਦਾ ਬਣਾਉਂਦੀ ਆ, ਨਾ ਵਧੀਆ ਬਣਿਆ ਤਾਂ ਜੁੰਡੇ ਫੜ ਦਿੰਦੇ ਨੇ।
ਦੁੱਧ ਵੀ ਲਿਆ।
ਹਾਂ ਸੱਚ। ਆ ਵਿੱਚ ਗੰਢੇ ਟਮਾਟਰ ਪਾ ਕੇ ਆਪਾਂ ਕਰ ਲੈਣਾ ਮੈਸ਼।
ਮੈਂ
ਜਦੋਂ ਸੜ ਜਾਣ,
ਸੜ ਜਾਣਗੇ, ਭੁੱਜ ਜਾਣ।
ਜਦੋਂ ਸੜ ਜਾਣ, ਜਦੋਂ ਜਮਾ ਸੜ ਜਾਣ, ਉਸ ਤੋਂ ਬਾਅਦ ਇਸ ਪਾਵਾਂਗੇ ਦੁੱਧ।
ਹੂੰ।
ਪਹਿਲਾਂ ਪਾਵਾਂਗੇ ਆਪਾਂ ਦੁੱਧ,
ਲੂਣ ਮਿਰਚ।
ਪਹਿਲਾਂ ਲੂਣ ਮਿਰਚ, ਫਿਰ ਮੈਂ ਦੱਸਾਂਗਾ, ਮੈਂ ਦੱਸਾਂ ਕਹਿਣਗੇ,
ਲੂਣ ਮਿਰਚ ਥੋੜਾ ਘੱਟ ਹੀ ਪਾਉਣਾ ਕਿਉਂਕਿ ਭੁਜੀਏ 'ਚ ਵੀ ਜ਼ਿਆਦਾ ਹੁੰਦਾ ਵਾ ਫਿਰ।
ਤਾਂ ਕਰਕੇ ਲੂਣ ਥੋੜਾ ਘੱਟ ਪਾਉਣਾ, ਲੂਣ ਮਤਲਬ ਮਿਰਚ। ਪਹਿਲਾਂ ਲੂਣ ਮਿਰਚ ਪਾ ਕੇ, ਉਸ ਤੋਂ ਬਾਅਦ ਦੁੱਧ ਪਾ ਕੇ ਤੇ ਫਿਰ ਵਿੱਚ ਉਹਨੂੰ ਥੋੜਾ ਰਿੰਨ ਲੈਣਾ, ਫਿਰ ਵਿੱਚ ਭੁਜੀਆ ਪਾ ਦੇਣਾ,
ਹਾਂ, ਉਹਨੂੰ ਥੋੜਾ ਜਿਹਾ ਰਿੰਨ ਲੈਣਾ ਵਾ। ਫਿਰ ਭੁਜੀਆ ਪਾ ਕੇ ਬਸ ਥੋੜਾ ਜਿਹਾ ਚਲਾ ਕੇ ਲਾ ਲੈਣਾ।
ਲਾ ਲੈਣਾ। ਕਿਤੇ ਜਮਾ ਨਾ ਸਾੜ ਲਿਓ, ਕਿਤੇ ਕਾਲੀ ਸਬਜ਼ੀ। ਸੋ ਅਸੀਂ ਬਣਾ ਕੇ ਫਿਰ ਦਿਖਾਉਣਾ ਤੁਹਾਨੂੰ ਵੀ ਕਿੱਦਾਂ ਦੀ ਬਣੀ ਹੈ। ਦੇਖੋ ਸਾਡੇ ਨਵਾਬ ਸਿੰਘ ਦੀ ਰਿਪੇਅਰਿੰਗ ਹੋ ਰਹੀ, ਰਿਪੇਅਰਿੰਗ।
ਭਾਂਡੇ ਕੌਣ ਮਾਂਜੂ ਫੇਰ? ਹੈਂ? ਹਾਂ, ਕੀ ਆ?
ਤੱਕੋ ਤੱਕੋ।
ਤੱਕੀਏ
ਚੱਕਰ ਨੂੰ ਕਰਦਾ ਹੁਣ, ਚੱਕਰ ਨੂੰ।
ਤੱਕੀਏ। ਹੂੰ।
ਚੱਕੋ।
ਇਹਨੂੰ ਇਹਨੂੰ ਗੰਦੇ ਨੂੰ, ਇਹਨੂੰ ਇਹਨੂੰ ਤੱਕੋ, ਇਹਨੂੰ ਇਹਨੂੰ ਤੱਕੀ, ਇਹਨੂੰ ਗੰਦੇ ਦੇ ਨੂੰ, ਇਹਨੂੰ ਗੰਦੇ ਦੇ ਨੂੰ ਕੱਕੀ ਇਹਨੂੰ। ਬੱਲੇ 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 ਬੱਲੇ, ਉੱਤ ਗਿਆ, ਉੱਤ ਗਿਆ, ਉੱਤ ਗਿਆ। ਉਹ ਬੱਲੇ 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 ਬੱਲੇ, ਆ ਲਿਆ ਕੱਕ ਲਿਆ। ਬਚ ਬਚ, ਕੱਕ ਲਿਆ, ਬਚ। ਹੋ ਗਿਆ ਸਹੀ? ਠੀਕ ਹੋ ਗਿਆ, ਹੋ ਗਿਆ ਸਹੀ। ਬਚ, ਕੀ ਆ? ਕਿੱਥੇ ਜਾਣਾ ਹੁਣ? ਹੁਣ ਕਿੱਥੇ ਜਾਣਾ? ਦੱਸ ਦੱਸ, ਕਿੱਥੇ ਚੱਲੀਏ?
ਹਾਂ, ਮੋਟ ਮੋਟ ਮੇਰਾ ਮੋਟ ਮੋਟ ਮੇਰਾ ਮੋਟ ਮੋਟ।
ਆਈ ਇਹ ਤੂੰ ਬੜਾ ਚਿੜਦਾ ਉੱਤੇ, ਉਹਨੂੰ ਵਿਚਾਰਾ ਰਵਾ ਹੀ ਦਿੰਦਾ।
ਅੱਜ ਹੀ ਮੈਂ ਤੁਹਾਨੂੰ ਇੱਕ ਇੱਕ ਨਵੀਂ ਚੀਜ਼ ਦਿਖਾਉਣਾ। ਤੁਸੀਂ ਦੇਖੋ, ਤੁਹਾਡੇ ਘਰੇ ਵੀ ਇਦਾਂ ਦੇ ਜਾਨਵਰ ਪਾਏ ਜਾਂਦੇ ਆ, ਪਾਏ ਜਾਂਦੇ ਕਿ
ਆਹੋ, ਅਸੀਂ ਜਾਨਵਰ ਹੈ? ਹੈਂ, ਜਾਨਵਰ ਆ ਅਸੀਂ।
ਕੋਲੋਂ ਦੇਖੋ ਜੀ। ਕਰਦਾ ਇੱਕ, ਦੂਸਰਾ ਤੇ ਮੂੰਹ ਤੋਂ ਭੈੜਾ ਲੱਗਦਾ। ਹੱਸ ਕੇ ਦਿਖਾਈ, ਹੱਸੀ, ਹੱਸ ਤਾਂ ਸਰੀ ਤਾਂ ਕਰੀ। ਹੈਂ, ਹੱਸਦੀ ਨਹੀਂ।
ਹੱਸਿਆ ਵੜ ਜਾਂਦਾ।
ਆ ਦੇਖੋ ਜੀ, ਮੰਮੀ ਵੀ ਸਾਡੀ ਗੋਰੀ ਹੋਣ ਲੱਗੀ ਆ। ਬਸ ਮੈਂ ਇੱਕ ਇੰਨਾ ਚਿਰ ਰਹਿ ਗਿਆ ਕਾਲਾ।
ਹੂੰ, ਤੂੰ ਨਹੀਂ ਨਾ
ਮੈਂ ਨਹੀਂ ਨਹਾਉਣਾ। ਮੇਰਾ ਮੁੰਡਾ ਨਹਾਤਾ ਅੱਜ?
ਨਾ ਹੋਈ।
ਬਸ ਫਿਰ
ਮੁੰਡਾ ਕਿਹੜਾ ਕੰਮ ਕਰਦਾ?
ਮੁੰਡਾ ਨਹੀਂ ਨਹਾਤਾ, ਪਿਓ ਵੀ ਨਹੀਂ ਨਹਾਤਾ।
ਮੁੰਡਾ ਮੂੰਹ ਹੱਥ ਧੋਤਾ ਮੁੰਡੇ ਦਾ।
ਬਸ ਠੀਕ ਆ।
ਉਹ ਨਹੀਂ ਨਹਾਉਂਦੇ। ਨਿੱਕਾ ਤਾਂ ਠੰਡ ਲੱਗ ਜੂਗੀ ਮੁੜ ਕੇ ਪਤਾ।
ਲੈ ਹੁਣ ਐਂ ਕਰੋ, ਚਾਹ ਬਣਾ ਲਓ ਘੁੱਟ ਘੁੱਟ।
ਬਣਾਵੇ ਚੱਲ ਕੇ।
ਇਹ ਕਰਨ ਲੱਗੀ, ਹੋਰ ਲਾਉਣ ਲੱਗੀ ਉਹਦੇ ਚ ਹੈ,
ਹੂੰ।
ਬੂਟੇ ਲਾਉਂਦੀ ਰਹਿੰਦੀ ਇਹ ਤਾਂ।
ਹੁਣ ਮਾਲੀ ਚੱਲੇ ਆਲੂ ਪੱਟਣ। ਵੇਖਦੇ ਕਿੰਨੇ ਟੋਕਰਾ ਲਿਆਵਾਂ।
ਆਲੂ ਗੰਡੇ
ਜਾ ਭੱਜ ਕੇ ਟੋਕਰਾ ਲਿਆ। ਅਸੀਂ ਜੀ ਉਦੋਂ ਜਿਹੜਾ ਆਲੂ ਲਾਏ ਸੀਗੇ,
ਜਿਹੜਾ ਆਲੂ ਲਾਏ ਨਹੀਂ, ਜਿਹੜੇ ਆਲੂ ਲਾਏ ਸੀ।
ਜਿਹੜੇ ਆਲੂ ਉਦੋਂ ਲਾਏ ਸੀ, ਉਹ ਹੁਣ ਆਪਾਂ ਪੱਟਦੇ ਆਂ। ਪੱਟ ਕੇ ਦੇਖਦੇ ਹਾਂ ਵਿੱਚੋਂ ਆਲੂ ਨਿਕਲਦੇ ਵੀ ਆ, ਇਕੱਲੇ ਬੂਟੇ ਨਿਕਲਦੇ ਆ।
ਬੂਟੇ ਤਾਂ ਹਰੇ ਹਰੇ ਪਏ ਲੱਗਦੇ ਹੈਂ।
ਪੰਜ ਪੁਆਇੰਟ ਪੰਜ ਤੇ ਕਰ ਲਈ ਸਰ, ਇਦਾਂ ਕੋਲ ਹੁੰਦਾ
ਨਹੀਂ, ਬੂਟੇ ਜ਼ਿਆਦੇ ਹਰੇ ਨਹੀਂ ਪਏ, ਥੱਲੇ ਹੋਣਗੇ ਵੀ। ਹੂੰ।
ਦੇਖੀ ਜਾਊਗੀ, ਕੁਛ ਤਾਂ ਨਿਕਲੂਗਾ।
ਇਹ ਪਿੱਛੇ, ਉਹ ਪਿੱਛੇ ਅਮਰੂਦ, ਅਮਰੂਦ ਨਾ ਪਿੱਛੇ ਬਾਲੀ। ਮੈਂ ਕਾਹਤੇ ਬਣਾ ਹੁਣ? ਖੜੀ ਰਵਾਂ ਸਿਰ ਤੇ ਮੈਂ।
ਇੱਥੇ ਸਿਰ ਤੇ ਆ ਆ ਆਲੂ ਦਾ ਬੂਟਾ
ਹੂੰ।
ਆਲੂ ਹੀ ਆ ਸਾਰੇ ਬੂਟੇ।
ਇੱਥੇ ਬਹਿ ਜਾ।
ਮੈਨੂੰ ਮੈਨੂੰ ਤਾਂ ਨੀ ਲੱਗਦਾ ਪਏ ਹੋਣਗੇ ਆਲੂ।
ਕਿੰਨੀ ਦੂਰ ਤੇ ਖੜ ਜਾ, ਉਹ ਖਿੱਚਣਾ ਇੱਥੋਂ ਕਿਤੇ ਬੜਾ ਵੱਡਾ ਨਾ ਹੋਵੇ ਆਲੂ।
ਹੂੰ।
ਥੱਲੇ ਜੜਾਂ ਹੀ ਬਣੀਆਂ ਪਈਆਂ, ਆਲੂ ਕਿੱਥੇ ਬਣਨੇ ਆ ਇਹ? ਆ ਲੈ।
ਮੈਨੂੰ ਤਾਂ ਲੱਗਦਾ ਬੂਟਾ ਹੀ ਹੈ।
ਬਣੇ ਹੋਏ ਆ।
ਉਹ ਲੈ।
ਹਾਂ।
ਹਾਂ,
ਚੱਕ ਲੈ ਉੱਤੇ।
ਵੱਡਿਆ ਨਾ ਗਿਆ ਹੋਏ ਬਸ। ਇਹ ਆ ਦੇਖ, ਆ ਰਿਹਾ, ਆ ਰਿਹਾ, ਆ ਰਿਹਾ ਦੋ।
ਇਹ ਕੀ ਬਣਿਆ? ਭਾਵੇਂ ਹੋਰ ਬਣਨੇ ਹੁਣ ਤੂੰ ਪ- ਪੱਟ ਦਿੱਤੇ ਆ।
ਖੜ ਖੜ ਜਾ, ਆ ਦੇਖ, ਆ ਤਿੰਨ।
ਹੈਂ?
ਇੱਕ ਡਿੱਗ ਗਿਆ, ਡਿੱਗ ਗਿਆ ਤਾਂ ਨਹੀਂ?
ਅਰੇ ਅਰੇ ਕਰ।
ਆ ਰਿਹਾ, ਆ ਦੇਖੋ ਜੀ, ਨਿੱਕੇ ਨਿੱਕੇ ਆਲੂ ਬਣੇ ਹੋਏ ਆ। ਦੇਖੋ ਦੋ, ਦੂਜਾ ਵੱਡਾ, ਤਿੰਨ।
ਹਜੇ ਹਰੇ ਆ ਬੂਟੇ। ਇਹ ਪੋਲਾ ਥਾਂ ਸੇ, ਪੋਲਾ ਥਾਂ ਹੋਵੇ ਨਾ ਜਿਵੇਂ ਥੋੜਾ ਜ਼ੋਰ ਦਾ ਹੀ ਹੈ।
ਫਿਰ ਐਂ ਕਰ ਦਿੰਦੇ ਆ ਜੀ ਆਪਾਂ ਇਹਨਾਂ ਦੋਵਾਂ ਨੂੰ ਰਹਿਣ ਦਈਏ, ਮਤਲਬ ਬਣੀ ਜਾਂਦੇ ਆ, ਵੱਡੇ ਹੋਣਗੇ ਇਹ।
ਹੈਂ?
ਕਿ ਪੱਟ ਲਈਏ ਸਾਰੇ?
ਹੋ ਜਾਣੇ ਸੀ। ਲੈ ਲਾ, ਪੜਨੇ ਪੱਟ ਦੇ ਪਰ ਪੱਟ ਦੇ, ਪੱਟ ਦੇ ਇੰਨੇ ਕਿੰਨੇ ਕੁ
ਪਟੋ ਪਰੇ ਹੋਰ।
ਆ ਲੈ, ਆ ਫੜ ਨਾਲ ਤਿੰਨ ਆਲੂ
ਤੈਨੂੰ।
ਬਸ ਥੋੜੇ ਜਿਹੇ ਗਮਲੇ ਹੋਰ ਲਿਆ ਦਿਓ।
ਹੋ ਗਏ ਜੀ ਰਾਤ ਚਾਰ ਜੋਗੀ ਸਬਜ਼ੀ ਵਾਸਤੇ ਆਲੂ।
ਤੂੰ ਐ ਫੜ ਲਾ।
ਆ ਦੇਖ, ਰਾਤ ਜੋਗੀ ਸਬਜ਼ੀ ਵਾਸਤੇ ਬਣ ਗਏ।
ਰਾਤ ਬਣ ਜੂਗੀ।
ਹੋਰ
ਦੋ ਹੀ ਦੋ ਹੀ ਨਿਕਲੇ।
ਤਿੰਨ, ਦੋ ਆ ਰਹੇ, ਇੱਕ ਆ ਰਿਹਾ।
ਦੋ ਘੜੇ ਉਹ, ਇੱਕ ਤਾਂ ਪੁਰਾਣਾ ਹੋਣਾ, ਉਹ ਥੋੜੋਂ ਉਹ ਤਾਂ ਖਰਾਬ ਹੋ ਗਿਆ ਹੈ।
ਹਾਂ,
ਉਹ ਤਾਂ ਖਰਾਬ ਹੋ ਗਿਆ, ਉਹ ਥੋੜੋਂ ਉਹ ਜਿਹੜਾ ਆਹਾ
ਕਿਹੜਾ?
ਜਿਹੜਾ ਬੀਜਿਆ ਸੀ।
ਆ ਵਾ ਆਲੂ।
ਅੱਛਾ, ਬੀਜਿਆ ਸੀ।
ਹਾਂ,
ਅੱਛਾ, ਉਹਦੇ ਨਾਲ ਲੱਗਦੇ ਹੁੰਦੇ ਆ ਕਿ ਉਹਦੇ ਵਿੱਚ ਹੀ ਖੜਾ?
ਹੋਰ
ਅੱਛਾ, ਮੈਨੂੰ ਤਾਂ ਪਤਾ ਨਹੀਂ ਸੀ। ਤਾਂ ਦੂਜੇ ਪੱਟ ਕੇ ਦੇਖੀ, ਦੂਜੇ ਪੱਟ ਕੇ ਜੀ। ਜੀ ਅਸੀਂ ਪੂਰੇ ਸਫਲ ਕਿਸਾਨ ਬਣ ਗਏ, ਸਫਲ ਕਿਸਾਨ।
ਅਗਲੀ ਵਾਰੀ ਆਪਾਂ ਵਾਹਵਾ ਸਾਰੇ ਬੀਜਾਂਗੇ।
ਮੈਂ ਪਤਾ ਲੱਗ ਗਿਆ ਵੀ ਆਲੂ ਬੀਜੇ। ਆ ਲੈ, ਹੋਰ ਹੋਰ ਉੱਠ ਉੱਠ ਹਾਂ, ਉਹ ਲੈ
ਉੱਡ। ਓ ਯੈਸ, ਤੂੰ ਤਾਂ ਉਹ ਲੈ ਹੈ।
ਦੂਜਾ ਕਿੱਧਰ ਗਿਆ ਦੂਜਾ? ਆ ਲੈ, ਏਦਾਂ ਹੋਣੇ ਸੀ ਉਹ ਉਹ ਏਦਾਂ ਹੋ ਜਾਣੇ ਸੀ ਉਹ ਜਿਹੜੇ।
ਥੱਲੇ ਵਿੱਚ ਦੇਖਿਆ, ਹੋਰ ਤਾਂ ਨਹੀਂ ਕੋਈ ਵਿੱਚ ਰਹਿ ਗਿਆ?
ਅੱਛਾ, ਆ ਆ ਨਿੱਕਾ ਜਿਹਾ ਆਲੂ ਆ, ਆਲੂ ਆ- ਆਲਣੀ ਆ, ਆਲਣੀ। ਤੇ ਦੇਖ ਆਪਣੀ ਆਹ ਆਲੂ ਆ ਵੱਡਾ ਨੂੰ। ਛੱਡ ਛੱਡ, ਤੂੰ ਛੱਡ, ਤੈਨੂੰ ਨਹੀਂ ਪਤਾ।
ਤੂੰ ਆਹੋ, ਮੰਮੀ ਤਾਂ ਐਵੇਂ ਬੁੱਢੀ ਹੋ ਗਈ, ਪਤਾ ਨਹੀਂਗਾ।
ਤੂੰ ਆਲੂ ਨਾ ਦੀ ਬੁੱਢੀ ਹੈ।
ਸਾਡੇ ਉਦੋਂ ਵਾਧੂ ਲਾਉਂਦੇ ਉੱਥੇ। ਹੋਰ ਬਸ ਬਸ।
ਹੈ ਨਹੀਂ।
ਨਹੀਂ ਗਈ ਇੱਥੇ ਜੀ। ਸਫਲ ਕਿਸਾਨ, ਇੱਕ ਆਲੂ ਵੱਡਾ ਨਿਕਲਿਆ ਜੀ, ਇੱਕ ਛੋਟਾ ਨਿਕਲਿਆ। ਸਫਲ ਕਿਸਾਨ ਅਹ, ਡੇਢ ਢਾਈ ਢਾਈ ਸਫਲ ਕਿਸਾਨ ਹੋ ਗਏ।
ਇੱਕ ਵਾਰ ਦੀ ਸਬਜ਼ੀ ਚ ਪਾ ਜਾਣਗੇ।
ਚੱਲ ਲੈ ਇਹ ਚੋਂ ਹੁਣ ਲਾਸਟ ਜੀ।
ਇਹ ਆਪਾਂ ਹਜੇ ਇਹ ਘਾਹ ਬਹੁਤ ਸੀ, ਬਹੁਤ ਨਿਕਲ। ਮੈਂ ਤਾਂ ਟੋਕਰਾ ਲਿਆਉਣ ਮੈਂ ਤਾਂ ਟੋਕਰਾ ਲਿਆਉਣ ਲੱਗੀ।
ਤਿੰਨ ਵੱਡੇ ਵੱਡੇ ਨਿਕਲੇ।
ਲੈ ਲਾ।
ਨਿੱਕੇ ਨਿੱਕੇ।
ਇਹਦੇ ਨਿੱਕੇ ਨਿੱਕੇ ਹੀ ਆ ਜੇ।
ਆਹੋ, ਉਹ ਤਿੰਨ ਬਾ- ਬਾਬੇ ਨੇ ਤਿੰਨ ਚਾਰ ਤਾਂ ਦੇ ਦਿੱਤੇ, ਛੋਟੇ ਛੋਟੇ ਦਿੱਤੇ। ਮੈਂ ਆ ਦੇਖ ਕਿੰਨੇ ਹੋਣੇ ਸਰਵ।
ਲੈ।
ਹੂੰ।
ਆ ਦੇਖ,
ਹੂੰ।
ਅਸੀਂ ਜੀ ਆਲੂਆਂ ਨੂੰ ਕੱਚੇ ਸੀ ਇਹਦੇ ਆਲੂ ਨੂੰ। ਅਸੀਂ ਪਹਿਲੇ
ਪਤਾ ਨਹੀਂ ਆਪਾਂ ਨੂੰ ਕਦੋਂ ਲਾਉਂਦੇ ਆ, ਉਦੋਂ ਲਾਵੇ।
ਪਹਿਲੇ ਸਫਲ ਕਿਸਾਨ ਬਣ ਗਏ।
ਉਹ ਗੰਢਾ ਵੀ ਵੱਟ ਲਓ।
ਕਿਹੜਾ ਗੰਡਾ?
ਉਹ ਵੀ- ਉਹ ਮੰਮੀ ਦੇ ਪੈਰ ਕੋਲੇ।
ਉਹ ਨਾ ਪੂਰ ਪੂਰਾ ਨੂੰ ਫੋਟੋ ਖਿੱਚ ਲਈ, ਖਿੱਚ ਲੈ ਫੋਟੋ।
ਪੈਰ ਕੋਲੇ ਪਟਲਾ ਨੂੰ ਆ ਲੈ। ਦੇਖਦੇ ਫੋਟੋ ਵੀ ਇਧਰ। ਮੈਂ ਜੋ ਆਲੂ ਨਿਕਲ ਗਏ ਸਾਡੇ
ਆ ਲੈ, ਆ ਲੈ।
ਆ ਲਓ ਗੰਢੇ।
ਇਧਰ, ਗੰਡੇ ਲੈ ਲਓ ਇਧਰ। ਭੈਣ, ਸਾਡੇ ਆਲੂ ਨਿਕਲ ਗਏ।
ਚਲੋ ਜੀ, ਸਬਜੀ ਅੱਜ ਇਹਨਾਂ ਦੀ ਸਬਜ਼ੀ ਬਣਾਉਣੀ ਆ ਆਲੂ ਗੰਢਿਆਂ ਦੀ।
ਆਹੀ ਫੋਟੋ ਖਿੱਚਦੇ ਨੇ। ਆਹ ਹੀ ਗੰਢੇ ਹੋਏ, ਵੇਖ ਕਿੰਨੇ, ਵੇਖ ਕਿੰਨੇ ਹੋਏ ਪਏ ਆ।
ਇੱਕ ਆਲੂ ਵੱਡਾ, ਦੂਜੇ ਛੋਟੇ ਆ। ਇਹ ਪਤਾ ਕਿੰਨੇ ਆ? ਅੱਧਾ, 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 ਡੇਢ, ਸਾਢੇ ਦੋ, ਤਿੰਨ, ਸਾਢੇ ਸਾਢੇ ਤਿੰਨ, ਸਾਢੇ ਤਿੰਨ, ਸਾਢੇ ਚਾਰ, ਸਾਢੇ ਪੰਜ, ਸਾਢੇ ਪੰਜ ਆ,
ਸਾਢੇ ਦੋ, ਸਾਢੇ ਦੋ, ਸਾਢੇ ਦੋ, ਤੁਹਾਡੇ ਢਾਈ ਹੁੰਦੇ ਆ। ਸਾਢੇ ਦੋ ਵੇਖੀ।
ਹੂੰ ਹੂੰ
ਸਾਢੇ ਦੋ। ਚਲੋ ਜੀ, ਕੁਛ ਨਾ ਕੁਛ ਤਾਂ ਨਿਕਲਾ ਹੈ।
ਆ ਤਾਂ ਵਿਚਾਰੇ ਹਰੇ ਫਿਰਦੇ ਉਹੀ ਲਾਤੇ ਹਜੇ ਹੋਰ ਵੀ ਹੈਗੇ ਸੀ, ਲਾਉਂਦੇ ਤਾਂ ਹੋ ਹੀ ਜਾਣੇ ਸੀ।
ਹਮਾਰੀ ਮਿਹਨਤ ਰੰਗ ਲਾ ਰਹੀ ਹੈ, ਰੰਗ ਲੈ ਕੇ ਆਈ ਹੈ। ਉਹ ਜਵਾਕ ਲਾਉਣਾ। ਸੋ ਆਪਣੇ ਬਣ ਗਿਆ ਹੁਣ ਚਾਹ ਦੁਪਹਿਰ ਦੀ। ਟਾਈਮ ਕਿੰਨਾ ਹੋ ਗਿਆ?
ਤਿੰਨ ਤਿੰਨ ਵੀ।
ਤਿੰਨ ਤੀਹ। ਇਸ ਵੇਲੇ ਪੂਰਾ ਆਲਸ ਹੋ ਜਾਂਦਾ।
ਕਦਾ ਆਲਸ ਹੋ ਜਾਂਦਾ? ਤੈਨੂੰ ਹੀ ਹੁੰਦਾ, ਸਾਨੂੰ ਤਾਂ ਨਹੀਂ ਹੁੰਦਾ। ਕਰਦਾ ਬੁੱਢਿਆਂ ਨੂੰ।
ਲਓ ਜੀ, ਸਾਡੀ ਪੰਜੀਰੀ
ਇਹ ਕਿਹੜਾ ਦਿਸਣੀ ਹੈ? ਹਾਂਜੀ ਜੀ।
ਮੂੰਗਫਲੀ ਲੈ ਕੇ ਆਈ ਆ।
ਨਾ ਬਈ, ਮੈਂ ਆਪਦੇ ਲਈ
ਸੋ ਜਿਹਨੇ ਜਿਹਨੇ ਚਾਹ ਪੀਣੀ ਆ, ਆ ਜਾਓ।
ਅਗਲਿਆਂ ਨੂੰ ਕਹਿਣਾ ਤੁਸੀਂ ਆਪਦੇ ਜੋਗੀ ਬਣਾਈ ਹੋਈ, ਸਾਡੇ ਲਈ ਬਣਾਈ।
ਅਦਰਕ ਪਾਇਆ? ਅਦਰਕ ਅਦਰਕ ਤੂੰ ਬਣਾਈ ਹੈ ਚਾਹ? ਤੂੰ ਬਣਾਈ?
ਮੈਂ ਬਣਾਉਣੀ ਨਹੀਂ, ਹੁਣ ਆਪੇ ਬਣਾਇਆ ਕਰੋ। ਚਾਹ ਹੀ ਬਣਾਉਣੀ ਆਪੇ ਬਣਾ ਲਿਆ ਕਰੋ।
ਮੈਂ ਕਿਹੜਾ ਕੁਛ ਕਿਹਾ ਤੈਨੂੰ? ਮੈਂ ਕੁਛ ਕਿਹਾ?
ਮੈਨੂੰ ਪਤਾ ਹੱਸਦਾ ਨਾਲੇ ਨਾਲੇ ਹੱਸਦਾ ਵੇਖੀ।
ਮੈਂ ਕੁਛ ਕਿਹਾ ਤੈਨੂੰ? ਲੈ, ਮੈਂ ਕਿਹੜਾ ਤੈਨੂੰ ਕੁਛ।
ਉਹ ਵੀ ਪਤਾ ਮੱਖੀ ਨਾ ਪਵੇ।
ਕਿਵੇਂ
ਖਾਣ ਪੀਣ ਦਾ ਬਾਹਰ ਲਾਉਣਾ ਘਰੇ
ਖਾਣ ਪੀਣ ਦਾ ਇੱਥੇ ਕਿੱਥੇ ਲਾਵਾਂਗੇ? ਇੱਥੇ ਸ਼ੈੱਡ ਪਾਇਆ ਹੋਇਆ।
ਛੱਡ ਥੱਲੇ ਲਾ ਦੋ, ਖਾਣ ਪੀਣ ਦਾ ਲੈਣ ਲਾ ਕੇ।
ਪਹਿਲਾਂ ਆਪਣੇ ਸਾਡੇ ਜੀ ਪਹਿਲਾਂ ਵਿਆਹ ਤੇ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਜਿਹਨਾਂ ਨਹੀਂ ਦੇਖਿਆ ਸੀ, ਵਿਆਹ 'ਚ ਸ਼ੈੱਡ ਨਹੀਂ ਹੁੰਦਾ ਸੀ ਨਾ ਸਾਡੇ, ਇੱਥੋਂ ਟਰਸਟ ਲੱਗਿਆ ਸੀ ਸਾਡੇ ਸਾਰੇ ਇੱਥੋਂ ਤਾਈਂ, ਇੱਥੋਂ ਤਾਈਂ ਉਹ ਗੇਟ ਤਾਈਂ ਪੂਰਾ ਕਵਰ ਸੀਗਾ।
ਤੇ ਖਾਣ ਪੀਣ ਦਾ ਵਧੀਆ ਲੱਗਾ ਹੈ, ਘਰੇ ਲੱਗਿਆ ਹੈ ਖਾਣ ਪੀਣ ਦਾ ਤੇ ਟਰਸਟ ਲੱਗਿਆ ਹੀ ਆ ਤੇ ਪੈਸਾ ਲਾਇਆ ਸੱਤਰ ਹਜ਼ਾਰ ਰੁਪਈਆ, ਐਵੇਂ ਤਾਂ ਨੀ ਬਣਿਆ ਹੈ।
ਹੈਂ, ਉਹ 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 ਟਰ- ਉਹ ਟਰਸਟ ਸੀਗਾ। ਫਿਰ ਇਹ ਸ਼ੈੱਡ ਵਾ ਹੁਣ, ਤੇ ਇੱਥੇ ਤਾਂ ਹੁਣ ਸ਼ੈੱਡ ਲੱਗਣਾ ਨਹੀਂ। ਇੱਥੇ ਸਿਰਫ ਇੱਦਾਂ ਕਰ ਸਕਦੇ ਆ, ਇੱਦਾਂ ਕਰ ਸਕਦੇ ਵੀ ਸ਼ੈੱਡ ਬਣਿਆ ਹੋਇਆ, ਗੱਡੀ ਗੁੱਡੀ ਸ਼ੈੱਡ ਟਰੈਕਟਰ ਟਰੂਕਟਰ ਸਾਰਾ ਬਾਹਰ ਕੱਢ ਕੇ ਇੱਥੇ ਚਾਨਣੀ ਬੰਨ੍ਹ ਕੇ ਇੱਥੇ ਰਾਤ ਨੂੰ ਸਵਾ ਸਕਦੇ ਆ ਆਪਾਂ ਸਾਰਿਆਂ ਨੂੰ ਇੱਥੇ ਸ਼ੈੱਡ ਥੱਲੇ।
ਸਾਈਡ ਤੇ ਸਾਈਡ ਤੇ ਲਾ ਦੇ। ਕਿੱਥੇ? ਸਾਈਡ ਥੱਲੇ, ਸਾਈਡ ਥੱਲੇ ਕਦੋਂ ਲਾ ਕੇ?
ਹੋਰ ਨਹੀਂ ਨਹੀਂ, ਗੱਦੇ ਕਿਉਂ, ਮੰਜੇ ਲਾ ਕੇ
ਹਾਂ, ਮੰਜੇ ਕਿੱਥੇ ਲਿਆਵਾਂਗੇ? ਇਹਦੇ ਲਿਆਉਣੇ ਪੈਣਗੇ ਫਿਰ ਮੰਜੇ ਬਿਸਤਰੇ।
ਮੰਜੇ ਬਿਸਤਰੇ ਲਿਆਵਾਂਗੇ। ਗੱਦਿਆਂ ਤੇ ਮੰਮੀ ਥੱਲੇ ਸੌਣਗੇ, ਸੌਊਗਾ ਥੋੜੀ ਕੋਈ। ਵੈਸੇ ਆਪਣੇ ਹੈਗੀ ਆ ਇੱਕ ਦੋ ਤਿੰਨ ਘਰ ਹੈਗੀ ਆ
ਘਰ ਤਾਂ ਹੈਗੇ ਆ, ਅੰਦਰਾਂ ਚ ਥਾਂ ਥੋੜਾ ਨਾ ਫਿਰ ਅੰਦਰ ਸਮਾਨ ਨਹੀਂ ਭਰੇ ਪਏ, ਸਮਾਨ ਨਾ ਭਰੇ ਪਏ ਅੰਦਰ।
ਅੰਦਰਾਂ 'ਚ ਥਾਂ ਥੋੜਾ, ਤਾਂ ਇੱਥੇ ਚਾਨਣੀਆਂ ਲਵਾ ਦਾਂਗੇ, ਇੱਥੇ ਚਾਨਣੀਆਂ ਲਵਾ, ਪਰ ਚੋ ਚੋਣ ਨਾ
ਠੰਡ ਪਤਾ ਕਿੰਨੀ ਹੁੰਦੀ? ਕੋਚ ਕੋਚ ਠੰਡ ਵਾਲੀ ਹੁੰਦੀ ਆ, ਚੋਣਗੀਆਂ।
ਚੋਣਗੀਆਂ ਤੇ ਫਿਰ ਚੱਲ ਉਹ ਚੋਣਗੀਆਂ ਉਹ ਤੇ ਫਿਰ ਸ਼ੈੱਡ ਥੱਲੇ ਤਾਂ ਮੰਜੇ ਤੇ ਡੱਠ ਜਾਣਗੇ ਕੁਛ ਕੁਛ ਤਾਂ ਡੱਠ ਜਾਣਗੇ।
ਮੰਜੇ ਤਾਂ ਰੜ ਜਾਣਗੇ, ਮੰਜੇ ਹੈ ਨਹੀਂ।
ਬਰਾਂਡਾ ਹੈਗਾ ਵਾ, ਪਰ ਅੰਦਰ ਹੈਗਾ, ਸਾਰੇ ਥੱਲੇ ਲੱਗ ਜਾਣੇ ਗੱਦੇ। ਇੱਧਰ ਵੀਰੇ ਕੇ ਬੈਠਕ 'ਚ
ਆਪਾਂ ਐ ਨਾ ਕਰੀਏ, ਅੰਦਰ ਬੈੱਡ ਕੱਢ ਕੇ ਇੱਥੇ ਰੱਖ ਲਈਏ ਦੋਨੇ।
ਹਾਂ, ਅੰਦਰ ਸਾਰੇ ਗੱਦੇ ਲਾ ਲੀਆਂ।
ਠੰਡ ਹੋ ਗਈ ਜ਼ਿਆਦਾ ਤੇ ਫੰਕਸ਼ਨ ਹੋਊਗਾ ਸਾਡੇ ਜਨਵਰੀ ਦੇ ਵਿੱਚ, ਲੋਹੜੀ ਤੋਂ ਪਹਿਲਾਂ ਹੀ ਕਰਾਂਗੇ, ਲੋਹੜੀ ਵਾਲੇ ਦਿਨ ਨਹੀਂ ਕਰਨਾ। ਤੇ ਹੁਣ ਦੇਖੋ ਕਿੰਨੀ ਕੁ ਠੰਡ ਹੋਊਗੀ ਤੇ ਕਿਸ ਹਿਸਾਬ ਨਾਲ ਹੋਊਗਾ।
ਠੰਡ ਤਾਂ ਹੁੰਦੀ ਆ।
ਜੇ ਹਿਸਾਬ ਨਾਲ ਹੁਣ ਪੈ ਨਹੀਂ ਰਹੀ ਤਾਂ ਜਨਵਰੀ ਤਾਂ ਫੁੱਲ ਹੋਊਗੀ ਮੈਨੂੰ ਲੱਗਦਾ।
ਨਹੀਂ ਨਹੀਂ, ਪੋਹ ਚ ਤਾਂ ਹੁੰਦੀ ਹੁੰਦੀ ਆ ਠੰਡ।
ਧੁੰਦ ਵੀ।
ਉਹ ਤਾਂ ਠੰਡ ਵਾਲਾ ਮਹੀਨਾ ਹੁੰਦਾ।
ਚਲੋ ਕੋਈ ਬਾਤ ਨਹੀਂ, ਕਰਾਂਗੇ ਕੁਛ ਨਾ ਕੁਛ। ਉਹ ਕੋਠੇ ਦਾ ਨਹੀਂ ਕਰਦੇ।
ਠੰਡ ਲੱਗੀ, ਲੇਟਣੇ ਕਰਦੇ ਥੱਲੇ ਆਉਣਗੇ। ਠੰਡ ਲੱਗੀ ਜਿਹਨੂੰ।
ਹੁਣ ਬਣਾਈ ਜਾਂਦੀ ਹੈ ਮੇਰੀ ਸਬਜ਼ੀ। ਅੱਜ ਬਣਾਉਣ ਲੱਗੇ ਅਸੀਂ ਰਾਜਮਾ ਦੀ ਸਬਜ਼ੀ, ਰਾਜਮਾ ਚਾਵਲ।
ਰਾਜ ਦੀ ਮਾਂ।
ਰਾਜ ਦੀ ਮਾਂ ਬਣਾਉਣ ਲੱਗੇ ਜੀ ਅਸੀਂ। ਇਹ ਵੈਸੇ ਉਹ ਵੀ ਬਣ ਸਕਦਾ ਨਾ ਉਹ ਚੋਲ ਨਾਲ। ਅਸੀਂ ਚੰਡੀਗੜ੍ਹ ਮੋਹਾਲੀ ਖਾਦੇ ਸੀਗੇ, ਉੱਥੇ ਰਾਜਮਾ ਚਾਵਲ ਆਏ ਸੀ ਡੱਬੇ 'ਚ, ਇੰਨੇ ਸਵਾਦ, ਮਿਕਸ ਕਰਕੇ ਭੇਜੇ ਉਹਨਾਂ ਨੇ ਰਾਜਮਾ ਚਾਵਲ ਦੋਵੇਂ।
ਅੱਛਾ, ਉਹਨਾਂ ਨੇ।
ਹੂੰ ਤੇ ਐ ਥੋੜੀ ਹੁੰਦੇ ਵੀ ਰਾਜਮਾ ਚਾਵਲ ਅੱਡ ਅੱਡ ਆਉਂਦੇ ਆ, ਇਕੱਠੇ ਇਕੱਠੇ ਆਉਂਦੇ ਮਿਕਸ ਕਰਕੇ।
ਹਾਂ, ਵਿੱਚ ਰਲਾ ਕੇ ਆ ਲੈ।
ਤੇ ਐਨ ਪੂਰੇ ਇੰਨੇ ਸਵਾਦ ਲੱਗੇ। ਉਸ ਤੋਂ ਬਾਅਦ ਅਹ, ਖਤਮ ਹੀ ਹੋ ਗਿਆ, ਉਹਨਾਂ ਦਾ ਆਰਡਰ ਹੀ ਨਹੀਂ ਕੀਤਾ ਉਹਨਾਂ। ਸਾਨੂੰ ਹੋਰ ਭੁੱਖ ਲੱਗੀ, ਹੋਰ ਮੰਗਵਾਉਣ ਲੱਗੇ, ਆਰਡਰ ਹੀ ਖਤਮ ਕਰਤਾ।
ਲੈ ਲਓ, ਮੁਕਾ ਤੇ।
ਮੁਕਾ ਤੇ ਕੀ, ਟਾਈਮ ਵਾਲਾ ਹੋ ਗਿਆ ਸੀ, ਇੱਕ ਵੱਜ ਗਿਆ ਸੀ, ਉਹਨਾਂ ਨੇ ਫਿਰ ਬੰਦ ਕਰਤਾ।
ਤੁਹਾਡਾ ਕੰਮ ਨਹੀਂ ਮੁੱਕਿਆ ਹੋਣਾ ਤਾਂ ਉਹਨਾਂ ਨੇ ਕਰਨਾ ਹੀ ਸੀ ਬੰਦ।
ਯੋ ਯੋ ਮੈਨ ਯੋ ਯੋ।
ਹੂੰ।
ਟਰੈਕਟਰ ਜੀ ਕਰਤਾ ਮੈਂ ਅੰਦਰ, ਟਰੈਕਟਰ ਵੀ ਕਰਤਾ, ਗੱਡੀ ਵੀ ਕਰਤੀ।
ਉੱਤੇ ਚੜ ਕੇ ਨਾ ਫੜ ਕੇ ਤਾਂ ਕਰਦੀ ਚੰਗੀ ਤਰ੍ਹਾਂ ਬੰਨ੍ਹਦੀ ਉਹਨੂੰ ਹੈ।
ਮੈਂ ਦੇਖੋ ਕਰ ਦੂੰ।
ਹਾਂ, ਜਿਹੜੇ ਥੱਲੇ ਨਾ ਆਵੇ।
ਟਰੈਕਟਰ ਵੀ ਅੰਦਰ ਤਾਂ ਕਰਤਾ ਕਿਉਂਕਿ ਬਾਹਰ ਹੁੰਦੀ ਤਰੇਲ, ਫਿਰ ਛਤਰੀ ਤਰੇਲ ਪੈਂਦੀ ਰਹਿੰਦੀ ਆ, ਛਤਰੀ ਤੇ ਪੈਂਦੀ ਰਹਿੰਦੀ ਆ, ਫਿਰ ਉਹ ਪਿੱਛੇ ਫੋਟੋ ਤੇ ਵੀ ਪੈਂਦੀ ਰਹਿੰਦੀ ਆ, ਡੈਕ ਤੇ ਵੀ ਪੈਂਦੀ ਰਹਿੰਦੀ, ਸਾਰੇ ਤੇ ਤਰੇਲ ਹਨਾ।
ਤਰੇਲ ਤਾਂ ਹੁੰਦੀ ਆ, ਹੁੰਦੀ ਆ। ਛੋ ਤੇ ਵੀ ਪੈਂਦੀ, ਤਾਂ ਹੀ ਤਾਂ ਕਰੀਦੇ ਆ ਅੰਦਰ। ਹੋਰ ਕਾਹਦੇ ਲਈ ਬਣਾਇਆ ਸਾਈਡ?
ਹੂੰ ਤੇ ਫਿਰ ਸਾਰੀ ਦਿਹਾੜੀ ਧੁੱਪ ਵੀ ਰਹਿੰਦੀ ਆ, ਰੰਗ ਵੀ ਫੇਡ ਹੁੰਦਾ ਹੀ ਆ ਉਹਨਾਂ ਨਾਲ।
ਧੁੱਪ ਤਾਂ ਕਿੰਨੀ ਕੁ ਹੁੰਦੀ ਆ, ਪਰ ਕ- ਜਿਹੜਾ ਗਿੱਲਾ ਹੁੰਦਾ ਉਹ।
ਹੂੰ ਤਾਂ ਕਰਕੇ ਫਿਰ ਦੋਵੇਂ ਚੀਜ਼ਾਂ ਅੰਦਰ ਹੀ ਕਰਤੀਆਂ। ਹੁਣ ਗੱਡੀ ਵੀ ਕਰਤੀ, ਉਹ ਦੇਖੋ ਟਰੈਕਟਰ ਵੀ ਕਰਤਾ
ਇਹਨੇ ਪੈਸੇ ਲਾ ਕੇ ਬਣਾਇਆ ਕਾਹਦੇ ਲਈ ਆ? ਜੇ ਬਾਹਰ ਹੀ ਖੜਾਉਣੇ
ਅੰਦਰ। ਟਰੈਕਟਰ ਅੰਦਰ ਖੜਾਉਣ ਵਾਸਤੇ ਬਣਾਇਆ ਜੀ।
ਫੇਰ।
ਹਾਂਜੀ, ਤੇ ਹੁਣ ਅਸੀਂ ਕਰਦੇ ਹਾਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਫਿਰ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।